ਵਿਆਹ ਵਰਗੇ ਪਵਿੱਤਰ ਰਿਸ਼ਤਿਆਂ ਦੀ ਸਾਡੀ ਜ਼ਿੰਦਗੀ ਵਿੱਚ ਬਹੁਤ ਅਹਿਮੀਅਤ ਹੁੰਦੀ ਹੈ, ਕਿਉਂਕਿ ਅਜਿਹੇ ਰਿਸ਼ਤੇ ਕੁੜੀ ਅਤੇ ਮੁੰਡੇ ਦੀ ਜ਼ਿੰਦਗੀ ਲਈ ਦੋਨਾਂ ਲਈ ਬਹੁਤ ਖਾਸ ਹੁੰਦੇ ਨੇ। ਪਰ ਕਈ ਵਾਰ ਸਾਡੀਆਂ ਗਲਤੀਆਂ ਕਰਕੇ ਅਜਿਹੇ ਰਿਸ਼ਤੇ ਖਤਮ ਵੀ ਹੋ ਜਾਂਦੇ ਨੇ। ਇੱਕ ਅਜਿਹੀ ਹੀ ਸੱਚੀ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਮਨਜੀਤ ਸਿੰਘ ਨਾਮ ਦਾ ਇੱਕ ਨੌਜਵਾਨ ਜੋ ਕਿ ਹੁਸ਼ਿਆਰਪੁਰ ਵਿੱਚ ਰਹਿੰਦਾ ਸੀ। ਉਸ ਦਾ ਇੱਕੋ ਇੱਕ ਸੁਪਨਾ ਸੀ ਕਿਸੇ ਨਾ ਕਿਸੇ ਤਰ੍ਹਾਂ ਉਹ ਬਾਹਰ ਚਲਾ ਜਾਵੇ। ਜਿਵੇਂ ਕਿ ਅੱਜ ਕੱਲ੍ਹ ਦੇ ਮਾਹੌਲ ਵਿੱਚ ਹਰ ਕੁੜੀ ਮੁੰਡੇ ਦਾ ਇਹੀ ਸੁਪਨਾ ਹੈ ਕਿ ਉਹ ਬਾਹਰ ਜਾ ਕੇ ਆਪਣੀ ਲਾਈਫ ਨੂੰ ਸੈੱਟ ਕਰਨ। ਮਨਜੀਤ ਸਿੰਘ ਦੀ ਮਿਹਨਤ ਨੂੰ ਰੰਗ ਲੱਗਾ, ਉਸ ਦਾ ਅਮੈਰੀਕਾ ਦਾ ਵੀਜ਼ਾ ਆ ਗਿਆ। ਉਸ ਦਾ ਇੱਕੋ ਇੱਕ ਸੁਪਨਾ ਪੂਰਾ ਹੋਣੇ ਵਾਲਾ ਹੀ ਸੀ ਕਿ ਉਸ ਦੇ ਘਰਦਿਆਂ ਨੇ ਉਸ ਦੇ ਅੱਗੇ ਇੱਕ ਮੰਗ ਰੱਖਤੀ। ਦਰਅਸਲ ਉਸ ਦੇ ਘਰਦਿਆਂ ਦਾ ਵੀ ਇੱਕੋ ਇੱਕ ਸੁਪਨਾ ਸੀ ਕਿ ਉਹਨਾਂ ਦੇ ਮੁੰਡੇ ਦਾ ਬਾਹਰ ਜਾਣ ਤੋਂ ਪਹਿਲਾਂ ਪਹਿਲਾਂ ਵਿਆਹ ਹੋ ਜਾਵੇ। ਬਾਹਰ ਜਾਣ ਤੋਂ ਬਾਅਦ ਪਤਾ ਨਹੀਂ ਉਸ ਨੇ ਕਦ ਵਾਪਸ ਆਉਣਾ ਸੀ। ਸੋ ਸਭ ਨੇ ਕਹਿਣਾ ਸ਼ੁਰੂ ਕਰ ਦਿੱਤਾ, ਪੁੱਤ ਤੂੰ ਵਿਆਹ ਕਰਵਾ ਲਾ, ਨੂੰਹ ਆਉਣ ਦੇ ਨਾਲ ਤੇਰੀ ਕਮੀ ਘੱਟ ਮਹਿਸੂਸ ਹੋਵੇਗੀ। ਸੋ ਜ਼ਿਆਦਾ ਜ਼ੋਰ ਪੈਣ ਕਰਕੇ ਮਨਜੀਤ ਸਿੰਘ ਨੇ ਵੀ ਹਾਮੀ ਭਰ ਦਿੱਤੀ। ਉਸ ਦੇ ਲਈ ਰਿਸ਼ਤੇ ਲੱਭਣੇ ਸ਼ੁਰੂ ਹੋ ਗਏ। ਮੁੰਡਾ ਬਹੁਤ ਸੋਹਣਾ ਸੁਨੱਖਾ ਸੀ ਤੇ ਕੱਦ ਕਾਠ ਦਾ ਵੀ ਉੱਚਾ ਲੰਮਾ ਸੀ। ਸੋ ਮੈਚਿੰਗ ਰਿਸ਼ਤਾ ਲੱਭਣ ਦੇ ਵਿੱਚ ਕਠਿਨਾਈ ਆ ਰਹੀ ਸੀ, ਕਿਉਂਕਿ ਕੁੜੀਆਂ ਛੋਟੇ ਕੱਦ ਵਾਲੀਆਂ ਹੀ ਮਿਲ ਰਹੀਆਂ ਸਨ। ਫਿਰ ਮਨਜੀਤ ਦੀ ਮਾਸੀ ਨੇ ਇੱਕ ਕੁੜੀ ਦੀ ਦੱਸ ਪਾਈ। ਉਸ ਦੀਆਂ ਕਾਫੀ ਚੀਜ਼ਾਂ ਮਨਜੀਤ ਨਾਲ ਮਿਲ ਰਹੀਆਂ ਸਨ, ਜਿਵੇਂ ਕਿ ਰੰਗ ਰੂਪ, ਕੱਦ ਕਾਠੀ। ਮਨਜੀਤ ਨੂੰ ਵੀ ਉਹ ਕੁੜੀ ਬਹੁਤ ਪਸੰਦ ਆਈ। ਉਹ ਕੁੜੀ ਸੱਚਮੁੱਚ ਹੀ ਬਹੁਤ ਜ਼ਿਆਦਾ ਸੋਹਣੀ ਸੀ। ਸੋ ਸਾਰਾ ਕੁਝ ਜਾਂਚ ਪਰਖ ਕੇ ਉਹ ਕੁੜੀ ਦੇ ਘਰ ਗਏ ਤੇ ਕੁੜੀ ਨੂੰ ਸ਼ਗਨ ਪਾ ਕੇ ਆਏ। ਦੋਨੋਂ ਪਰਿਵਾਰ ਬਹੁਤ ਖੁਸ਼ ਸਨ, ਕਿਉਂਕਿ ਜੋੜੀ ਬਹੁਤ ਸੋਹਣੀ ਬਣੀ ਸੀ। ਸਾਰੀ ਗੱਲਬਾਤ ਹੋਣ ਤੋਂ ਬਾਅਦ ਮੁੰਡੇ ਵਾਲਿਆਂ ਨੇ ਦੱਸਿਆ ਕਿ ਸਾਡੇ ਮੁੰਡੇ ਦਾ ਅਮੈਰੀਕਾ ਦਾ ਵੀਜ਼ਾ ਆ ਚੁੱਕਿਆ ਹੈ ਤੇ ਇਹਨੇ ਇੱਕ ਮਹੀਨੇ ਬਾਅਦ ਬਾਹਰ ਚਲਾ ਜਾਣਾ ਹੈ। ਸੋ ਅਸੀਂ ਵਿਆਹ ਜਲਦੀ ਕਰਨਾ ਚਾਹੁੰਦੇ ਹਾਂ। ਇਹ ਸੁਣ ਕੇ ਕੁੜੀ ਦੀ ਮਾਂ ਨੇ ਥੋੜ੍ਹਾ ਇਤਰਾਜ਼ ਕੀਤਾ ਕਿ ਇੰਨੀ ਛੇਤੀ ਅਸੀਂ ਸਾਰੀਆਂ ਤਿਆਰੀਆਂ ਕਿਵੇਂ ਕਰ ਸਕਦੇ ਹਾਂ। ਪਰ ਕੁੜੀ ਦੇ ਪਿਓ ਨੇ ਕਿਹਾ,
ਜਦੋਂ ਵੀ ਤੁਸੀਂ ਕਹੋਗੇ, ਅਸੀਂ ਉਸ ਦਿਨ ਵਿਆਹ ਰੱਖ ਲਵਾਂਗੇ।
ਦੋਨਾਂ ਪਰਿਵਾਰਾਂ ਨੇ ਆਪਸ ਵਿੱਚ ਸਲਾਹ ਕਰਕੇ ਵਿਆਹ ਦੀ ਤਰੀਕ ਰੱਖ ਲਈ। ਵਿਆਹ ਦੀ ਤਰੀਕ ਬਾਹਰ ਜਾਣ ਤੋਂ ਵੀਹ ਦਿਨ ਪਹਿਲਾਂ ਦੀ ਰੱਖੀ ਗਈ। ਹੁਣ ਸਮਾਂ ਬਹੁਤ ਘੱਟ ਸੀ, ਇਸ ਲਈ ਦੋਨੋਂ ਪਰਿਵਾਰ ਵਿਆਹ ਦੀਆਂ ਤਿਆਰੀਆਂ ਵਿੱਚ ਲੱਗ ਗਏ। ਵਿਆਹ ਵਿੱਚ ਇੰਨੇ ਸਾਰੇ ਅਰੇਂਜਮੈਂਟ ਕਰਨੇ ਪੈਂਦੇ ਨੇ ਕਿ ਦੋਨਾਂ ਪਰਿਵਾਰਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਸਾਰੇ ਦਿਨ ਲੰਘ ਗਏ ਤੇ ਵਿਆਹ ਵਾਲਾ ਦਿਨ ਆ ਗਿਆ। ਘਰ ਦੇ ਵਿੱਚ ਵਿਆਹ ਦੀਆਂ ਰਸਮਾਂ ਸ਼ੁਰੂ ਹੋ ਗਈਆਂ ਸਨ, ਮਠਿਆਈਆਂ ਬਣ ਰਹੀਆਂ ਸਨ ਤੇ ਰਿਸ਼ਤੇਦਾਰ ਆਉਣੇ ਸ਼ੁਰੂ ਹੋ ਗਏ ਸਨ। ਬਰਾਤ ਵਾਲੇ ਦਿਨ ਬੜੇ ਵੱਡੇ ਵੱਡੇ ਬੈਂਡ ਬਾਜਿਆਂ ਨਾਲ ਬਰਾਤ ਕੱਢੀ ਗਈ ਤੇ ਬਰਾਤ ਸਮੇਂ ਸਿਰ ਹੀ ਪੈਲਸ ਵਿੱਚ ਪਹੁੰਚ ਗਈ। ਬਹੁਤ ਹੀ ਚਾਵਾਂ ਦੇ ਨਾਲ ਕੁੜੀ ਵਾਲਿਆਂ ਨੇ ਮੁੰਡੇ ਵਾਲਿਆਂ ਦਾ ਸਵਾਗਤ ਕੀਤਾ ਤੇ ਮੁੰਡੇ ਵਾਲੇ ਵੀ ਇੰਨਾ ਵਧੀਆ ਸਵਾਗਤ ਦੇਖ ਕੇ ਬਹੁਤ ਖੁਸ਼ ਹੋਏ। ਸ਼ਗਨ ਵਿਹਾਰ, ਮਿਲਣੀਆਂ, ਸਾਰੀਆਂ ਰਸਮਾਂ ਬੜੀ ਖੁਸ਼ੀ ਨਾਲ ਹੋ ਗਈਆਂ। ਕਿਸੇ ਨੂੰ ਕੁਝ ਪਤਾ ਨਹੀਂ ਸੀ ਕਿ ਥੋੜ੍ਹੇ ਸਮੇਂ ਬਾਅਦ ਹੀ ਇੱਕ ਬੜੀ ਵੱਡੀ ਅਣਹੋਣੀ ਹੋਣੇ ਵਾਲੀ ਹੈ। ਚਾਹ ਪਾਣੀ ਪੀਣ ਤੋਂ ਬਾਅਦ ਲੜਕੀ ਵਾਲੇ ਅਤੇ ਲੜਕੇ ਵਾਲੇ ਆਨੰਦ ਕਾਰਜ ਦੀ ਰਸਮ ਲਈ ਗੁਰਦੁਆਰਾ ਸਾਹਿਬ ਪਹੁੰਚੇ। ਕੁੜੀ ਮੁੰਡੇ ਨੂੰ ਆਨੰਦ ਕਾਰਜ ਦੀ ਰਸਮ ਦੇ ਲਈ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਬਿਠਾਇਆ ਗਿਆ। ਜਦੋਂ ਗ੍ਰੰਥੀ ਸਾਹਿਬ ਨੇ ਪਹਿਲੀ ਲਾਮ ਪੜ੍ਹੀ ਤੇ ਕੁੜੀ ਮੁੰਡੇ ਨੂੰ ਖੜ੍ਹੇ ਹੋਣ ਦੇ ਲਈ ਕਿਹਾ, ਦੋਨੋਂ ਕੁੜੀ ਮੁੰਡੇ ਖੜ੍ਹੇ ਹੋ ਗਏ। ਖੜ੍ਹੇ ਹੁੰਦਿਆਂ ਸਾਰ ਹੀ ਕੁੜੀ ਦੁਬਾਰਾ ਜ਼ਮੀਨ 'ਤੇ ਡਿੱਗ ਪਈ। ਘਰਦਿਆਂ ਨੇ ਫਟਾਫਟ ਉਸ ਨੂੰ ਸੰਭਾਲਿਆ ਤੇ ਹਲੂਣੇ ਦੇ ਕੇ ਉਠਾਉਣ ਲੱਗੇ। ਇੱਕਦਮ ਉੱਥੇ ਸਾਰੇ ਲੋਕ ਹੈਰਾਨ ਰਹਿ ਗਏ ਕਿ ਲਾੜੀ ਕਿਉਂ ਡਿੱਗ ਪਈ। ਉਸ ਨੂੰ ਕਾਫੀ ਵਾਰ ਉਠਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਲਾੜੀ ਨਹੀਂ ਉੱਠੀ। ਉਸ ਦੇ ਮੂੰਹ ਦੇ ਉੱਤੇ ਪਾਣੀ ਦੇ ਛਿੱਟੇ ਵੀ ਮਾਰੇ, ਪਰ ਫਿਰ ਵੀ ਉਹ ਲਾੜੀ ਉੱਠੀ ਨਹੀਂ। ਕੁੜੀ ਦੇ ਮੂੰਹ ਦੇ ਵਿੱਚੋਂ ਝੱਗ ਆਉਣ ਲੱਗ ਗਈ। ਹੁਣ ਸਮਝਣੇ ਵਾਲੇ ਤੇ ਸਮਝ ਚੁੱਕੇ ਸੀ, ਮੁੰਡੇ ਵਾਲਿਆਂ ਦੇ ਵੀ ਹੋਸ਼ ਉੱਡ ਗਏ ਸੀ। ਮਨਜੀਤ ਤੇ ਵਿਚਾਰਾ ਸਹਿਮਿਆ ਖੜ੍ਹਾ ਸੀ, ਉਸ ਨੂੰ ਤਾਂ ਕੁਝ ਸਮਝ ਹੀ ਨਹੀਂ ਆ ਰਹੀ ਸੀ ਇਹ ਕੀ ਹੋ ਰਿਹਾ ਹੈ। ਐਨੀਆਂ ਸਾਰੀਆਂ ਖੁਸ਼ੀਆਂ ਗਮ ਵਿੱਚ ਕਿਵੇਂ ਬਦਲ ਗਈਆਂ। ਕੁੜੀ ਨੂੰ ਫਟਾਫਟ ਹੌਸਪੀਟਲ ਖੜ੍ਹਿਆ ਗਿਆ। ਥੋੜ੍ਹੇ ਸਮੇਂ ਬਾਅਦ ਹੀ ਡਾਕਟਰਾਂ ਨੇ ਉਸ ਨੂੰ ਡੈੱਡ ਕਰਾਰ ਕਰ ਦਿੱਤਾ ਤੇ ਨਾਲ ਹੀ ਪਰਿਵਾਰ ਵਿੱਚ ਚੀਕ ਚਿਹਾੜਾ ਪੈ ਗਿਆ, ਰੋਣ ਦੀਆਂ ਆਵਾਜ਼ਾਂ ਆਉਣ ਲੱਗੀਆਂ। ਮੁੰਡੇ ਵਾਲਿਆਂ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਇਹ ਸਭ ਕੁਝ ਕਿਵੇਂ ਹੋ ਗਿਆ, ਇਹ ਕਿਵੇਂ ਵਰਤ ਗਿਆ। ਹਾਲਾਤ ਹੀ ਕੁਝ ਅਜਿਹੇ ਬਣ ਚੁੱਕੇ ਸਨ ਕਿ ਕੋਈ ਕਿਸੇ ਨੂੰ ਪੁੱਛ ਹੀ ਨਹੀਂ ਸਕਿਆ ਕਿ ਇਹ ਕਿਉਂ ਹੋਇਆ ਤੇ ਕਿਵੇਂ ਵਰਤਿਆ। ਐਨੇ ਨੂੰ ਉੱਥੇ ਪੁਲਿਸ ਆ ਗਈ, ਕਿਉਂਕਿ ਇਹ ਇੱਕ ਆਤਮ ਹੱਤਿਆ ਦਾ ਕੇਸ ਸੀ ਤੇ ਡਾਕਟਰਾਂ ਨੇ ਪੁਲਿਸ ਨੂੰ ਫੋਨ ਕਰਕੇ ਬੁਲਾ ਲਿਆ ਸੀ। ਪੁਲਿਸ ਨੇ ਆਉਂਦਿਆਂ ਹੀ ਸਭ ਤੋਂ ਪਹਿਲਾਂ ਕੁੜੀ ਦੀ ਡੈੱਡ ਬੋਡੀ ਨੂੰ ਆਪਣੇ ਕਬਜ਼ੇ ਵਿੱਚ ਲਿਆ ਤੇ ਘਰਦਿਆਂ ਨੂੰ ਪੁੱਛਤਾਛ ਕਰਨੀ ਸ਼ੁਰੂ ਕਰ ਦਿੱਤੀ। ਪੁਲਿਸ ਨੇ ਸਭ ਤੋਂ ਪਹਿਲਾਂ ਕੁੜੀ ਦੇ ਪਿਓ ਤੋਂ ਸਾਰੀ ਗੱਲ ਪੁੱਛੀ ਕਿ ਇਹ ਸਭ ਕੁਝ ਕਿਵੇਂ ਹੋਇਆ। ਕੁੜੀ ਦਾ ਪਿਓ ਪਹਿਲਾਂ ਤੇ ਟਾਲ ਮਟੋਲ ਕਰਦਾ ਰਿਹਾ ਤੇ ਫਿਰ ਕਹਿਣ ਲੱਗਾ, ਮੈਂ ਤੁਹਾਨੂੰ ਸਭ ਕੁਝ ਇੱਕ ਅਲੱਗ ਕਮਰੇ 'ਚ ਜਾ ਕੇ ਦੱਸਦਾ ਹਾਂ। ਤੇ ਐਨ ਮੌਕੇ 'ਤੇ ਮੁੰਡੇ ਦੇ ਪਿਓ ਨੇ ਕਿਹਾ, ਤੁਸੀਂ ਸਭ ਕੁਝ ਸਾਡੇ ਸਾਹਮਣੇ ਦੱਸੋ, ਅਸੀਂ ਵੀ ਜਾਣਨਾ ਚਾਹੁੰਦੇ ਹਾਂ ਇਹ ਸਭ ਕਿਉਂ ਹੋਇਆ ਤੇ ਕਿਵੇਂ ਹੋਇਆ। ਤੇ ਕੱਲ੍ਹ ਨੂੰ ਇਹ ਵੀ ਹੋ ਸਕਦਾ ਹੈ ਕਿ ਤੁਸੀਂ ਇਸ ਕੇਸ ਵਿੱਚ ਸਾਨੂੰ ਫਸਾ ਦਿਓ ਜਾਂ ਸਾਡੇ ਮੁੰਡੇ ਨੂੰ ਫਸਾ ਦਿਓ, ਇਸ ਕਰਕੇ ਸਭ ਕੁਝ ਸਾਡੇ ਸਾਹਮਣੇ ਦੱਸੋ। ਫਿਰ ਕੁੜੀ ਦਾ ਪਿਓ ਉੱਚੀ ਉੱਚੀ ਰੋਣ ਲੱਗ ਪਿਆ ਤੇ ਥੋੜ੍ਹੇ ਟਾਈਮ ਬਾਅਦ ਉਹਨੇ ਦੱਸਣਾ ਸ਼ੁਰੂ ਕੀਤਾ।
ਉਸਨੇ ਦੱਸਿਆ ਕਿ ਮੇਰੀ ਕੁੜੀ ਜਲੰਧਰ ਸ਼ਹਿਰ ਦੇ ਰਹਿਣੇ ਵਾਲੇ ਇੱਕ ਕ੍ਰਿਸਚਨ ਬਰਾਦਰੀ ਦੇ ਮੁੰਡੇ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ, ਪਰ ਮੈਂ ਉਸ ਨੂੰ ਜ਼ਬਰਦਸਤੀ ਇਸ ਮੁੰਡੇ ਨਾਲ ਵਿਆਹ ਕਰਾਉਣ ਨੂੰ ਮਨਾ ਲਿਆ, ਕਿਉਂਕਿ ਸਾਡੀ ਬੇਟੀ ਲਈ ਇੱਕ ਬਹੁਤ ਵਧੀਆ ਰਿਸ਼ਤਾ ਆਇਆ ਸੀ ਤੇ ਮੈਂ ਆਪਣੀ ਬੇਟੀ ਨੂੰ ਬਹੁਤ ਸਮਝਾਇਆ ਸੀ ਕਿ ਜੇ ਅਸੀਂ ਤੇਰਾ ਵਿਆਹ ਕਿਸੇ ਹੋਰ ਬਰਾਦਰੀ ਵਿੱਚ ਕਰ ਦਿੰਦੇ ਹਾਂ ਤੇ ਸਾਡੀ ਸਮਾਜ ਵਿੱਚ ਬਹੁਤ ਬਦਨਾਮੀ ਹੋਵੇਗੀ, ਪਰ ਮੇਰੀ ਬੇਟੀ ਜਿੱਦ ਫੜੀ ਬੈਠੀ ਸੀ ਤੇ ਗੱਲ ਨੂੰ ਸਮਝ ਹੀ ਨਹੀਂ ਰਹੀ ਸੀ ਕਿ ਉਸ ਦੇ ਪਿਓ ਦੇ ਉੱਤੇ ਕੀ ਬੀਤ ਰਹੀ ਹੈ। ਜਦੋਂ ਪਿਓ ਦੀ ਕੁੜੀ ਕਹਿਣੇ ਤੋਂ ਬਾਹਰ ਹੋ ਕੇ ਕਿਸੇ ਗੈਰ ਧਰਮ ਦੇ ਵਿੱਚ ਵਿਆਹ ਕਰਦੀ ਹੈ ਤਾਂ ਉਸਦੇ ਪਿਓ ਦੀ ਇੱਜ਼ਤ ਰੁਲ ਜਾਂਦੀ ਹੈ, ਬਦਨਾਮੀ ਹੁੰਦੀ ਹੈ।
ਪਰ ਜਦੋਂ ਉਹ ਨਾ ਸਮਝੀ ਤਾਂ ਮੈਂ ਉਸ ਦਾ ਜ਼ਬਰਦਸਤੀ ਵਿਆਹ ਕਰਵਾਉਣ ਲੱਗਾ ਸੀ।
ਪਰ ਮੈਨੂੰ ਨਹੀਂ ਸੀ ਪਤਾ ਕਿ ਮੇਰੀ ਬੇਟੀ ਅਜਿਹਾ ਕਦਮ ਚੁੱਕੇਗੀ। ਮਨਜੀਤ ਇਹ ਸਭ ਕੁਝ ਸੁਣ ਕੇ ਸੋਚ ਹੀ ਰਿਹਾ ਸੀ ਕਿ ਇਸ ਦੇ ਵਿੱਚ ਮੇਰਾ ਕੀ ਕਸੂਰ ਹੈ। ਐਨੇ ਨੂੰ ਮਨਜੀਤ ਦੇ ਪਾਪਾ ਉੱਚੀ ਉੱਚੀ ਗਾਲਾਂ ਕੱਢਣ ਲੱਗ ਪਏ ਕਿ ਤੁਸੀਂ ਸਾਡੇ ਮੁੰਡੇ ਦੀ ਇੱਜ਼ਤ ਨੂੰ ਦਾਗ ਲਾਇਆ ਹੈ। ਇਹ ਤਾਂ ਨਾ ਵਿਆਹਿਆਂ ਵਿੱਚ ਰਿਹਾ ਨਾ ਹੀ ਕੁਆਰਿਆਂ ਵਿੱਚ, ਲੋਕ ਤਾਂ ਇਸ ਦੇ ਉੱਤੇ ਹੁਣ ਉਂਗਲੀਆਂ ਚੁੱਕਣਗੇ। ਜੇ ਤੁਹਾਡੀ ਕੁੜੀ ਦਾ ਚਰਿੱਤਰ ਅਜਿਹਾ ਸੀ ਤੇ ਤੁਸੀਂ ਆਪ ਹੀ ਸਾਂਭ ਲੈਂਦੇ, ਸਾਨੂੰ ਇਸ ਦੇ ਵਿੱਚ ਕਿਉਂ ਪਾਇਆ? ਦੱਸੋ ਇਸ ਦੇ ਵਿੱਚ ਸਾਡਾ ਕੀ ਕਸੂਰ ਸੀ? ਇੱਕ ਪੜ੍ਹੇ ਲਿਖੇ ਸ਼ਰੀਫ ਕਰੈਕਟਰ ਵਾਲੇ ਮੁੰਡੇ ਤੇ ਤੁਹਾਡੀ ਕੁੜੀ ਦੇ ਕਰਕੇ ਦਾਗ ਲੱਗ ਗਿਆ। ਤੁਹਾਡੀ ਕੁੜੀ ਨੇ ਗਲਤੀ ਕੀਤੀ ਸੀ, ਇਸ ਲਈ ਉਸ ਨੇ ਤਾਂ ਫਲ ਭੋਗ ਲਿਆ, ਹੁਣ ਤੁਸੀਂ ਦੱਸੋ ਸਾਡੇ ਮੁੰਡੇ ਦੀ ਕੀ ਗਲਤੀ ਸੀ? ਉਹ ਅਜਿਹੀਆਂ ਗੱਲਾਂ ਬੋਲ ਹੀ ਰਹੇ ਸਨ ਕਿ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਰੋਕਿਆ ਕਿ ਉਹਨਾਂ ਦੀ ਧੀ ਦੀ ਵੀ ਮੌਤ ਹੋਈ ਹੈ, ਤੁਸੀਂ ਉਹਨਾਂ ਨੂੰ ਹੋਰ ਦੁਖੀ ਨਾ ਕਰੋ। ਫਿਰ ਕੁੜੀ ਦੇ ਪਿਓ ਨੇ ਮੁੰਡੇ ਦੇ ਪਿਓ ਤੋਂ ਹੱਥ ਜੋੜ ਕੇ ਮਾਫੀ ਮੰਗੀ। ਸੋ ਬੱਚਿਆਂ ਨੂੰ ਵੀ ਆਪਣੇ ਮਾਂ ਬਾਪ ਬਾਰੇ ਸੋਚਣਾ ਚਾਹੀਦਾ ਹੈ, ਜਿਨ੍ਹਾਂ ਨੇ ਇੰਨੇ ਸਾਲਾਂ ਤੋਂ ਉਹਨਾਂ ਨੂੰ ਪਾਲ ਪਲੋਸ ਕੇ ਵੱਡਾ ਕੀਤਾ ਹੁੰਦਾ ਹੈ। ਥੋੜ੍ਹੇ ਸਮੇਂ ਵਿੱਚ ਕਿਸੇ ਦੀਆਂ ਗੱਲਾਂ ਵਿੱਚ ਆ ਕੇ ਆਪਣੇ ਮਾਂ ਪਿਓ ਨੂੰ ਇੰਨਾ ਦੁਖੀ ਨਹੀਂ ਕਰਨਾ ਚਾਹੀਦਾ, ਜਿਸ ਤਰ੍ਹਾਂ ਇਸ ਕੁੜੀ ਨੇ ਕੀਤਾ।